ਉਹ ਨਾਲੇ ਨੌਕਰੀ ਤੇ ਨਾਲੇ ਸੇਵਾ ਦੇਸ ਦੀ, ਉਹ ਨਾਲੇ ਨੌਕਰੀ ਤੇ ਨਾਲੇ ਸੇਵਾ। ਵਧੀਆ ਰਹੇ, ਬੱਸ ਨਹੀਂ ਡਿੱਕੀ ਆ, ਘੰਟਾ ਖੜੇ ਰਹਿੰਦੇ। ਆ ਗਿਆ ਪਿੰਡ, ਆ ਸ਼ਾਰਟਕਟ ਠੀਕ ਰਹੂਗਾ। ਚਲੋ ਜੀ। ਉਹ ਬਜ਼ੁਰਗੋ, ਖੜਿਓ ਖੜਿਓ, ਚੱਲਦੇ ਆ।
ਆਜੋ ਜੀ, ਆਜੋ ਆਜੋ।
ਉਹ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਮੁਲਾਜ਼ਮ ਲੱਗਦਾ ਸ਼ੇਰਾ।
ਹਾਂਜੀ ਹਾਂਜੀ ਹਾਂਜੀ, ਫੌਜੀ ਆ ਜੀ, ਛੁੱਟੀ ਆਇਆ।
ਫੌਜੀ ਹੈ?
ਹਾਂ ਹਾਂ ਹਾਂ, ਆ ਬੱਸ ਲੰਘ ਗਈ, ਮੈਂ ਕਿਹਾ ਚੱਲ ਆ ਸ਼ਾਰਟਕਟ ਰਸਤਾ ਜੀ, ਤੁਰ ਕੇ ਚੱਲਦੇ ਆ।
ਸਾਲਾ ਕੱਟੀ ਜਾਂਦੀ ਆ ਇੱਧਰ।
ਅੱਛਾ ਅੱਛਾ, ਹੋਰ ਸੁਣਾਓ ਜੀ ਕੋਈ ਗੱਲਬਾਤ?
ਗੱਲਬਾਤ ਤਾਂ ਸ਼ੇਰਾ ਐ, ਮੈਂ ਤਾਂ ਗੱਲ ਦਾ ਫਿਰ ਸੌ ਰੁਪਿਆ ਲੈਣਾ ਸ਼ੇਰਾ ਇੱਕ ਗੱਲ ਦਾ।
ਸੌ ਰੁਪਿਆ?
ਹਾਂ, ਸੌ ਲੈਣਾ ਮੈਂ ਤਾਂ ਗੱਲ ਦਾ।
ਤੇ ਆ ਚੱਕੋ ਬਜ਼ੁਰਗੋ ਸੌ ਰੁਪਿਆ, ਨਾਲੇ ਆਪਣਾ ਟਾਈਮ ਪਾਸ ਹੋ ਜੂ, ਨਾਲੇ ਗੱਲ ਸੁਣਾਓ।
ਹਾਂ, ਸੁਣਾ ਨਾ ਸ਼ੇਰਾ।
ਚਲੋ ਚਲੋ।
ਆ ਜਾ। ਗੱਲ ਐ ਐ ਸ਼ੇਰਾ ਵੀ ਕਣਾ ਚਾਰ ਬੰਦੇ ਖੜੇ ਹੋਣ ਕਿਤੇ, ਅੜ ਕੇ ਉਹਨਾਂ ਨਾਲ ਸ਼ਰਤ ਨਾ ਲਾਈ।
ਠੀਕ ਹੈ ਜੀ।
ਹਾਂ।
ਬਸ ਆਹੀ ਗੱਲ ਸੀ ਬਾਬਾ?
ਹਾਂ, ਇੰਨੀ ਕੀ ਸੀ ਸ਼ੇਰਾ।
ਰੁਪਈਆ ਤੂੰ ਸੌ ਲੈ ਗਿਆ, ਗੱਲ ਛੋਟੀ ਜਿਹੀ ਸੁਣਾਈ ਹੈ ਜਿਵੇਂ।
ਤੇ ਗੱਲ ਕੋਈ ਅਰਥ ਵਾਲੀ ਹੁੰਦੀ ਐ। ਹੋਰ ਸੁਣਨੀ ਆ, ਸੌ ਦਾ ਨੋਟ ਹੋਰ ਕੱਢ, ਮੈਂ ਤਾਂ ਹੋਰ ਸੁਣਾਉਣਾ।
ਹੋਰ ਸੌ ਦਾ ਨੋਟ?
ਹਾਂ, ਜੇ ਹੋਰ ਸੁਣਨੀ ਆ ਹੋਰ ਕੱਢ ਸੌ ਦਾ ਨੋਟ।
ਬਾਟ ਵੀ ਲੰਮੀ ਪਈ ਆ, ਚਲੋ ਟਾਈਮ ਪਾਸ ਹੋ ਜੂ। ਇਹ ਆ ਚੱਕ ਬਾਬਾ ਸੌ ਰੁਪਈਆ ਹੋਰ, ਤੂੰ ਗੱਲ ਸੁਣਾ ਲੰਮੀ ਜੀ।
ਗੱਲ ਸੁਣਾਉਣਾ ਸ਼ੇਰਾ।
ਹੂੰ।
ਆ ਜਾ। ਗੱਲ ਐ ਆ ਸ਼ੇਰਾ ਵੀ ਜੇ ਤੂੰ ਕਰ ਲੈ ਦੇਖ ਸੌਦਾ ਕਿਸੇ ਨਾਲ, ਕੋਈ ਦੇਣ ਲੈਣ ਕਰ ਲੈ, ਪਹਿਲਾਂ ਅਗਲੇ ਨਾਲ ਭਾਅ ਨਿਬੇੜੀ, ਮਤਲਬ ਰਕਮ ਕਿੰਨੀ ਦੇਣੀ ਹੈ, ਕਿੰਨੀ ਲੈਣੀ ਹੈ।
ਹੂੰ,
ਅਗਲੇ ਨਾਲ ਸੌਦਾ ਹੋਵੇ ਜੇ ਤੇਰਾ ਕੋਈ ਵੀ ਕਿਸੇ ਚੀਜ਼ ਦਾ, ਅਗਲੇ ਨਾਲ ਪਹਿਲਾਂ ਤੈਅ ਕਰ ਲਈ ਵੀ ਇੰਨੇ ਚ ਨਿਬੜੂ।
ਠੀਕ ਹੈ ਬਾਬਾ।
ਹਾਂ, ਤੈਅ ਕਰੇ ਤੋਂ ਬਿਨਾ ਸੌਦਾ ਨਾ ਕਰੀ ਕੋਈ ਵੀ।
ਠੀਕ ਹੈ ਬਾਬਾ, ਬਸ ਆਹੀ ਗੱਲ ਸੀ?
ਹਾਂ, ਇੱਡੀ ਕੀ ਗਲਤੀ ਸ਼ੇਰਾ, ਕੰਮ ਦੀਆਂ ਗੱਲਾਂ ਹੀ ਹੁੰਦੀਆਂ ਨੇ।
ਕੰਮ ਦੀਆਂ ਗੱਲਾਂ ਤਾਂ ਹੁੰਦੀਆਂ ਨੇ ਬਾਬਾ, ਤੂੰ ਗੱਲਾਂ ਤਾਂ ਬਸ ਛੋਟੀ ਜਿਹੀ ਦੱਸਦਾ ਤੇ ਰੁਪਈਆ ਸੌ ਲੈ ਜਾਂਦਾ।
ਹਾਂ, ਇਹ ਤਾਂ ਫਿਰ ਸੌ ਦਾ ਲੱਗੂ, ਜੇ ਹੋਰ ਸੁਣਨੀ ਆ ਸੌ ਹੋਰ ਲੱਗੂ।
ਉਹ ਕਿੱਧਰੋਂ ਫਸ ਗਏ ਯਾਰ। ਲੈ ਵੀ ਬਾਬਾ, ਮੇਰੇ ਕੋਲ ਸੌ ਦਾ ਨੋਟ ਰਹਿ ਗਿਆ ਇੱਕ ਹੀ।
ਕੋਈ ਰਹਿ ਗਿਆ?
ਹਾਂ, ਗੱਲ ਇੱਕ ਹੋਰ ਸੁਣਾ ਦੇ ਤੂੰ। ਕ- ਕਦਮਾਂ ਆਪਾਂ ਚਾਰ ਆਇਆ, ਤੂੰ ਗੱਲਾਂ ਸਿਰਫ ਦੋ ਛੋਟੀ ਛੋਟੀਆਂ ਸੁਣਾਤੀਆਂ।
ਮੈਂ ਫਿਰ ਕੱਢ ਸੌ ਦਾ, ਗੱਲ ਹੋਰ ਸੁਣਨੀ ਆ ਜੇ।
ਆ ਚੱਕ, ਇੱਕ ਹੀ ਨੋਟ ਆ, ਹੁਣ ਗੱਲ ਸੁਣਾ ਦੇ ਲੰਬੀ ਜੀ।
ਆ ਜਾ।
ਹਾਂ।
ਗੱਲ ਆਇਆ ਸ਼ੇਰਾ, ਗੱਲ ਪੱਲੇ ਬੰਨ ਲਈ। ਜੇ ਚਾਰ ਭਾਈ ਤੇਰੇ ਕੋਲੇ ਆ ਜਾਣ ਇਕੱਠੇ ਹੋ ਕੇ, ਚਾਹੇ ਤੇਰਾ ਫਾਇਦਾ ਹੁੰਦਾ ਹੋਵੇ, ਚਾਹੇ ਤੇਰਾ ਹੁੰਦਾ ਹੋਵੇ ਨੁਕਸਾਨ, ਉਹਨਾਂ ਨੂੰ ਜਵਾਬ ਨਾ ਦੇਈਂ। ਜਿਹੜੇ ਕੰਮ ਨੂੰ ਵੀ ਆ ਗਏ, ਸਮਝ ਲੈ ਫੱਟ ਕਰਦੀ।
ਬਸ ਠੀਕ ਹੈ ਬਜ਼ੁਰਗੋ, ਤੁਹਾਡੀਆਂ ਗੱਲਾਂ ਆਪਣੇ ਬੰਨ੍ਹਣੀਆਂ ਪੱਲੇ, ਠੀਕ ਹੈ।
ਹੋਰ ਸੁਣਨੀ ਆ ਤਾਂ ਹੋਰ ਕੱਢ ਫਿਰ ਸੌ ਦਾ ਨੋਟ।
ਹਾਂ, ਬਾਬਾ ਤੇਰੀਆਂ ਗੱਲਾਂ ਬੰਨ੍ਹਣੀਆਂ ਆਪਾਂ ਪੱਲੇ।
ਹਾਂ, ਗੱਲਾਂ ਬੰਨ ਲੇਗਾ, ਚੰਗਾ ਰਹੇਗਾ ਸ਼ੇਰਾ।
ਬਸ ਉਹ ਜ਼ਿੰਦਗੀ 'ਚ ਕੰਮ ਆਉਣਗੀਆਂ।
ਹਾਂ ਸ਼ੇਰਾ।
ਓਹੋ। ਬਾਬਾ ਇੱਧਰ ਕਿੱਧਰ?
ਇੱਧਰ ਹੈ ਸ਼ੇਰਾ ਮੇਰਾ ਪਿੰਡ ਵੀਰੋ।